ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਸ਼ਬਦ ਬਣਾਉਣਾ ਸਿੱਖਾਂਗੇ। ਪਿਆਰੇ ਬੱਚਿਓ, ਸਾਡੇ ਕੋਲ ਅਗੇਤਰ ਅੱਖਰ ਦਿੱਤਾ ਹੋਇਆ ਹੈ ਸੱਸੇ ਨੂੰ ਸਿਆਰੀ। ਪਿਛੇਤਰ ਅੱਖਰ ਜੋੜ ਕੇ ਪੁੱਤਰ ਅਸੀਂ ਸ਼ਬਦ ਬਣਾਵਾਂਗੇ। ਸਭ ਤੋਂ ਪਹਿਲਾਂ ਸਾਡੇ ਕੋਲ ਹੈ ਸਿ ਰ ਸਿਰ। ਠੀਕ ਹੈ, ਇਸੇ ਤਰ੍ਹਾਂ ਅਸੀਂ ਅਗਲੇ ਸ਼ਬਦ ਬਣਾਵਾਂਗੇ। ਅੱਗੇ ਬਣੇਗਾ ਸਿਰਕਾ, ਸਿਹਤ, ਸਿਤਾਰ, ਸਿਜਦਾ। ਹਾਂਜੀ ਪਿਆਰੇ ਬੱਚਿਓ, ਹੁਣ ਸਾਡੇ ਕੋਲ ਪਿਛੇਤਰ ਅੱਖਰ ਦਿੱਤਾ ਹੋਇਆ ਹੈ ਡਾੜਾ। ਅਸੀਂ ਇੱਕ ਅਗੇਤਰ ਅੱਖਰ ਲਗਾ ਕੇ ਸ਼ਬਦ ਬਣਾਵਾਂਗੇ। ਪਿੜ, ਤਿੜ, ਖਿੜ, ਸਿਰੜ, ਕਿੜ। ਹਾਂਜੀ ਪਿਆਰੇ ਬੱਚਿਓ, ਅਸੀਂ ਸ਼ਬਦ ਬਣਾਉਣਾ ਸਿੱਖ ਚੁੱਕੇ ਹਾਂ। ਅੱਗੇ ਅਸੀਂ ਸ਼ਬਦ ਪੂਰਾ ਕਰਨ ਦਾ ਅਭਿਆਸ ਕਰਾਂਗੇ। ਸਾਡੇ ਕੋਲ ਦੋ ਅੱਖਰ ਦਿੱਤੇ ਹੋਏ ਹਨ ਔਰ ਵਰਣਮਾਲਾ ਦਾ ਸਹੀ ਅੱਖਰ ਵਿੱਚ ਲਗਾ ਕੇ ਅਸੀਂ ਸ਼ਬਦ ਨੂੰ ਪੂਰਾ ਕਰਾਂਗੇ। ਸਾਡੇ ਕੋਲ ਹੇਠਾਂ ਚਾਰ ਵਿਕਲਪ ਦਿੱਤੇ ਹੋਏ ਹਨ। ਇਸ ਵਿੱਚੋਂ ਸਹੀ ਵਿਕਲਪ ਤੇ ਤੁਸੀਂ ਸਹੀ ਦਾ ਨਿਸ਼ਾਨ ਲਗਾਉਣਾ ਹੈ। ਪਹਿਲਾ ਪ੍ਰਸ਼ਨ ਹੈ ਬੇਟਾ, ਮੰਮੇ ਸਿਆਰੀ ਮੀ ਖਾਲੀ ਥਾਂ ਚ। ਸਾਡਾ ਸਹੀ ਵਿਕਲਪ ਹੈ ਮਿਰਚ। ਦੂਸਰਾ ਪ੍ਰਸ਼ਨ, ਸ਼ ਖਾਲੀ ਥਾਂ ਰ। ਸਾਡਾ ਸਹੀ ਵਿਕਲਪ ਬਣੇਗਾ ਸ਼ਹਿਰ। ਤੀਸਰਾ ਪ੍ਰਸ਼ਨ ਹੈ ਸ਼ ਖਾਲੀ ਥਾਂ ਦ, ਸ਼ਹਿਦ। ਚੌਥਾ ਪ੍ਰਸ਼ਨ ਹੈ ਕ ਖਾਲੀ ਥਾਂ ਤਾ, ਕਵਿਤਾ। ਪੰਜਵਾਂ ਪ੍ਰਸ਼ਨ ਹੈ ਬੇਟਾ, ਈ ਖਾਲੀ ਥਾਂ ਸਾਨ, ਇਨਸਾਨ। ਛੇਵਾਂ ਪ੍ਰਸ਼ਨ ਹੈ ਖਾਲੀ ਥਾਂ ਸ਼ ਖਾਲੀ ਥਾਂ ਸ। ਸਾਡਾ ਸਹੀ ਵਿਕਲਪ ਹੈ ਵਿਸ਼ਵਾਸ। ਹਾਂਜੀ ਪਿਆਰੇ ਬੱਚਿਓ, ਅਸੀਂ ਸ਼ਬਦ ਪੂਰਾ ਕਰਨ ਦਾ ਅਭਿਆਸ ਕਰ ਚੁੱਕੇ ਹਾਂ। ਤੁਸੀਂ ਸਾਰੇ ਹੀ ਬੱਚਿਆਂ ਨੇ ਇਸ ਕੰਮ ਦੇ ਅਭਿਆਸ ਨੂੰ ਚੰਗੀ ਤਰ੍ਹਾਂ ਕਰਨਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।